ਪ੍ਰਤਾਪ ਸਿੰਘ ਬਾਜਵਾ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਆਨ, ਜੇ ਸੀਐਮ ਮਾਨ ਲੜਨਗੇ ਚੋਣ ਤਾਂ ਉਹਨਾਂ ਖਿਲਾਫ ਚੋਣ ਲੜਾਂਗਾ। ਸੋ ਬਾਜਵਾ ਦੇ ਬਿਆਨ ਨੂੰ ਲੈ ਕੇ ਮਲਵਿੰਦਰ ਕੰਗ ਨੇ ਕਿਹਾ ਕਿ ਤੁਹਾਡੇ ਸਾਰੇ ਆਗੂ ਦੋ ਸਾਲ ਪਹਿਲਾਂ ਹਰਾ ਦਿੱਤੇ ਨੇ।
ਉਹ Bhagwant Mann ਲੜੇਗਾ, ਮੈਂ ਪੱਕਾ। ਜੇ ਭਗਵੰਤ, ਵੇਖੋ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਉਹਦਾ ਚੈਲੰਜ ਪੂਰਨ। ਜੇ ਚੀਫ ਮਿਨਿਸਟਰ ਲੜੇਗਾ, ਮੈਂ ਉਹਦੇ ਬਰਾਬਰ ਚ ਲੜੂ। ਜੇ ਮੁੱਖ ਮੰਤਰੀ ਨਹੀਂ ਲੜੇਗਾ, ਫਿਰ ਮੈਂ ਨਹੀਂ ਲੜਨਾ। ਮੈਂ ਵੈਸੇ ਆਪਣਾ ਆਲਰੇਡੀ ਮਨ ਪੰਜਾਬ ਨੂੰ ਦੇ ਦਿੱਤਾ, ਆਪਣੇ ਕਾਡਰ ਨੂੰ ਦੇ ਦਿੱਤਾ, ਆਪਣੀ ਪਾਰਟੀ ਨੂੰ ਦੱਸਿਆ। ਹਾਂ, ਜੇ ਭਗਵੰਤ ਲੜਦਾ, ਉਹ ਬਕਾਇਦਾ ਤੌਰ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ ਹੈ, ਤੇ ਜਿਹੜੀ ਮਰਜ਼ੀ ਭਗਵੰਤ ਦੇ ਬਰਾਬਰ ਮੈਂ ਆਵਾਂਗਾ ਜੀ।
ਬਾਜਵਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੇ ਖਿਲਾਫ ਲੋਕ ਸਭਾ ਦਾ ਇਲੈਕਸ਼ਨ ਲੜੋਗੇ। ਤੁਹਾਨੂੰ ਭੁਲੇਖਾ ਆ, ਤੁਸੀਂ ਭੁੱਲ ਗਏ ਹੋ ਕਿ ਹਜੇ ਦੋ ਸਾਲ ਪਹਿਲਾਂ ਹੀ ਮਾਨ ਸਾਹਿਬ ਦੇ ਜਿਹੜੇ ਸਿਪਾਹੀ ਆ ਨਾ, ਸਿਪਾਹੀ ਸੋਲਜਰ ਜਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ, ਉਹਨਾਂ ਨੇ ਤੁਹਾਡੀਆਂ ਗੋਡੜੀਆਂ ਲਵਾਈਆਂ। ਤੁਹਾਡਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਚ ਹਰਾਇਆ, ਤੁਹਾਡਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨੂੰ ਸਾਡੇ ਉਸ ਵਲੰਟੀਅਰ ਨੇ, ਮਾਨ ਸਾਹਿਬ ਦੇ ਉਸ ਸਿਪਾਹੀ ਨੇ ਹਰਾਇਆ, ਜਿਹਨੂੰ ਤੁਸੀਂ ਕਹਿੰਦੇ ਸੀ ਕਿ ਕਿਸ ਤਰ੍ਹਾਂ ਦੇ ਇਹ ਨਮੂਨੇ ਆ ਗਏ ਆ, ਕਿਸ ਤਰ੍ਹਾਂ ਦੇ ਇਹ ਆਈਟਮ ਵਿਧਾਨ ਸਭਾ ਚ ਆ ਗਿਆ। ਉੱਗੋ ਕਿਉਂ ਨੇ ਤੁਹਾਡੇ ਚੰਨੀ ਨੂੰ ਹਰਾਇਆ? ਆ ਮਨਪ੍ਰੀਤ ਸਿੰਘ ਬਾਦਲ ਬੇਸ਼ੱਕ ਹੁਣ ਭਾਜਪਾ ਚਲੇ ਗਿਆ, ਉਦੋਂ ਤੇ Congress ਸੀ, ਇਹਨੂੰ ਵੀ ਅਸੀਂ ਬਠਿੰਡੇ ਤੋਂ ਹਰਾਇਆ। ਤੁਸੀਂ ਨਾਂ ਤੇ ਲੈ ਕੇ ਵੇਖੋ, ਮਾਨ ਸਾਹਿਬ ਦੇ ਸਾਹਮਣੇ ਤੇ ਤੁਹਾਡੀ ਹੈਸੀਅਤ ਹੈ ਨਹੀਂ ਇਲੈਕਸ਼ਨ ਲੜਨ ਦੀ। ਜੇ ਤੁਹਾਡੇ ਦਮ ਹੈ ਨਾ ਤੇ ਮਾਨ ਸਾਹਿਬ ਦੇ ਸਿਪਾਹੀਆਂ ਦੇ ਸਾਹਮਣੇ ਇਲੈਕਸ਼ਨ ਆ ਕੇ ਲੜੋ, ਤੁਹਾਨੂੰ ਪਤਾ ਲੱਗ ਜਾਊਗਾ। ਦੂਸਰਾ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਬਾਦਲ ਦਲ ਵਾਲੇ ਵੀ ਆ, ਇਹਨਾਂ ਨੂੰ ਵੀ ਟਿੱਡੀਆਂ ਦਾ ਜ਼ੁਕਾਮ ਹੋਇਆ, ਉਹ ਗੱਲ ਹੋਈ ਆ। ਬਿਕਰਮ ਮਜੀਠੀਆ ਤੁਹਾਡਾ ਹਾਰਿਆ ਸਾਡੇ ਇੱਕ ਵਲੰਟੀਅਰ ਕੁੜੀ ਤੋਂ, ਤੁਹਾਡੇ ਸੁਖਬੀਰ ਸਿੰਘ ਬਾਦਲ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ, ਕਿਸ ਬੁਰੀ ਤਰ੍ਹਾਂ ਉਹਦੀ ਹਾਰ ਹੋਈ ਆ ਜਲਾਲਾਬਾਦ 'ਚ, ਭੁੱਲ ਗਏ ਹੋ ਤੁਸੀਂ? ਤੇ ਈਵਨ ਹੁਣ ਬਾਦਲ ਸਾਹਿਬ ਦੁਨੀਆ 'ਚ ਨਹੀਂ ਹੈ, ਉਹਨਾਂ ਨੂੰ ਜਾਂਦੇ ਜਾਂਦੇ ਜੋ ਜਿਸ ਤਰ੍ਹਾਂ ਦੀ ਪਰਾਸਤ ਦੇਖਣ ਨੂੰ ਮਿਲੀ ਆ, ਉਹ ਵੀ ਸਾਰਿਆਂ ਸਾਹਮਣੇ ਆ। ਤੁਹਾਡੇ ਇਸ ਟੱਬਰ ਦਾ ਜਿੰਨਾ ਵੀ ਤਾਣਾ ਬਾਣਾ ਸੀਗਾ, ਜਿਹੜਾ ਲਾਣਾ ਦਾਣਾ ਸੀ, ਸਾਰੇ ਤੇ ਹਰਾਏ ਆ ਮਾਨ ਸਾਹਿਬ ਦੇ ਸਿਪਾਹੀਆਂ ਨੇ। ਸੋ ਇਸ ਕਰਕੇ ਇਹ ਇਹ ਜਿਹੜੀ ਡਰਾਮੇਬਾਜ਼ੀ ਕਰ ਬੰਦ ਕਰੋ ਬਾਜਵਾ ਸਾਹਿਬ। ਜੇ ਵਾਕਈ ਹਜੇ ਵੀ ਕੋਈ ਭੁਲੇਖਾ ਆ ਤੇ ਆ ਕੇ ਆਮ ਆਦਮੀ ਪਾਰਟੀ ਦੇ ਮਾਨ ਸਾਹਿਬ ਦੇ ਸਿਪਾਹੀਆਂ ਦੇ ਸਾਹਮਣੇ ਇਲੈਕਸ਼ਨ ਲੜੋ ਤੇ ਪੰਜਾਬ ਦੇ ਲੋਕ ਤੁਹਾਨੂੰ ਦੱਸ ਦੇਣਗੇ।